ਮੁੰਡਾ ਤੇਰਾ?
ਮੁੰਡਾ ਤਾਂ ਦਿਹਾੜੀ ਹੈ। ਹਾਂਜੀ।
ਦੁਕਾਨ ਪਾਈ ਕਿਤੇ?
ਹੁਣ ਨਸ਼ਾ ਵੇਚਣ ਵਾਲਿਆਂ ਦੇ ਘਰਾਂ ਦੇ ਵਿੱਚ ਵੜ ਕੇ ਪੁਲਿਸ ਦੇ ਵੱਲੋਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਤਾਂ ਯੁੱਧ ਨਸ਼ਿਆਂ ਦੇ ਵਿਰੁੱਧ ਜਾਰੀ ਹੈ, ਜਿਸ ਦੇ ਚੱਲਦਿਆਂ ਪੁਲਿਸ ਲਗਾਤਾਰ ਹੀ Checking ਅਭਿਆਨ ਚਲਾ ਰਹੀ ਹੈ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਿਨ ਰਾਤ ਨਸ਼ਾ ਤਸਕਰਾਂ ਨੂੰ ਫੜਨ ਦੇ ਵਿੱਚ ਲੱਗੀ ਹੋਈ ਹੈ, ਤਾਂ ਕਿ ਨਸ਼ੇ ਦੀ ਇਸ ਚੇਨ ਨੂੰ ਤੋੜ ਕੇ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ। ਤੇ ਇਸੇ ਲੜੀ ਦੇ ਤਹਿਤ ਪੰਜਾਬ ਪੁਲਿਸ ਹਰ ਰੋਜ਼ ਪਿੰਡਾਂ ਦੇ ਵਿੱਚ ਜਾ ਕੇ ਕਾਸੋ ਆਪਰੇਸ਼ਨ ਚਲਾ ਰਹੀ ਹੈ ਤੇ ਜੋ ਸ਼ੱਕੀ ਨੇ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਸਮਾਨ ਦੀ ਵੀ ਫਰੋਲਾ ਫਰਾਲੀ ਹੁੰਦੀ ਹੈ ਤੇ ਇਹਨਾਂ ਨਸ਼ਾ ਤਸਕਰਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈ। ਹਾਲਾਂਕਿ ਨਸ਼ਾ ਕਰਨ ਵਾਲੇ ਨੌਜਵਾਨਾਂ ਨੂੰ ਉਹਨਾਂ ਦਾ ਨਾਮ ਗੁਪਤ ਰੱਖ ਕੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਵੀ ਭਰਤੀ ਕਰਵਾਇਆ ਜਾ ਰਿਹਾ ਹੈ। ਇਸੇ ਦੇ ਚੱਲਦਿਆਂ ਮੋਗਾ ਪੁਲਿਸ ਵੱਲੋਂ ਸਵੇਰੇ ਸਵੇਰੇ ਕਾਸੋ ਆਪਰੇਸ਼ਨ ਚਲਾਇਆ ਗਿਆ ਤਾਂ ਸਬ ਡਿਵੀਜ਼ਨ ਬਾਘਾ ਪੁਰਾਣਾ ਦੇ ਕਈ ਪਿੰਡਾਂ ਦੇ ਵਿੱਚ ਅਭਿਆਨ ਚੱਲਿਆ ਤੇ ਲਗਾਤਾਰ ਨਸ਼ਾ ਤਸਕਰਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ। ਦੱਸ ਦਈਏ ਕਿ ਇੱਥੇ ਡੀਐਸਪੀ ਦੀ ਅਗਵਾਈ ਦੇ ਵਿੱਚ ਬਾਘਾ ਪੁਰਾਣਾ ਦੇ ਵਿੱਚ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਚੱਲਦਿਆਂ ਘਰਾਂ ਦੇ ਵਿੱਚ ਸਮਾਨ ਖੰਗਾਲਿਆ ਗਿਆ ਤੇ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਲਈ ਗਈ ਹੈ।
ਅੱਜ ਕਾਸੋ ਆਪਰੇਸ਼ਨ ਜਿਹੜਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਕੀਤਾ ਗਿਆ। ਇਹ ਪਹਿਲਾਂ ਅਸੀਂ ਸੰਗਤਪੁਰਾ, ਰਾਜੇਆਣਾ ਤੇ ਘੋਲੀਆ ਪਿੰਡ 'ਚ ਗਏ ਆ, ਸਮਾਧ ਭਾਈ ਵੀ ਅਸੀਂ ਗਏ ਆ। ਇਹ ਚਾਰ ਪਿੰਡਾਂ 'ਚ ਕਰਕੇ ਆਏ ਆ ਤੇ ਅੱਗੇ ਅਸੀਂ ਕਰਨਾ ਹੈ। ਇਹਦੇ ਦੌਰਾਨ ਅਸੀਂ ਸ਼ੱਕੀ ਪੁਰਸ਼ਾਂ ਦੀ Checking, ਜਿਨ੍ਹਾਂ ਦੇ ਜਿਹੜੇ ਪਹਿਲਾਂ ਇਸ ਕੰਮ 'ਚ ਲੱਗੇ ਹੋਏ ਨੇ ਨਸ਼ੇ 'ਚ, ਉਹਨਾਂ ਦੀ Checking, ਉਹਨਾਂ ਦੇ ਘਰਾਂ ਦੀ Checking, ਵਹੀਕਲ ਜਿਹੜੇ ਹੈਗੇ ਨੇ ਉਹ ਸਾਰੀ Checking ਕਰਦੇ ਹੁੰਦੇ ਆ।
ਸਰ, ਕੋਈ ਰਿਕਵਰੀ ਵਗੈਰਾ ਹੋਈ ਹੁਣ ਤੱਕ ਜੀ?
ਰਿਕਵਰੀ ਜੇ ਹੋਏਗੀ ਤੁਹਾਨੂੰ ਜ਼ਰੂਰ ਦੱਸਾਂਗੇ। ਕੋਈ ਸ਼ੱਕੀ ਬੰਦੇ ਫੜ ਕੇ ਲਿਆਂਦੇ ਨੇ, ਉਹਨਾਂ ਬਾਰੇ ਡਿਟੇਲ 'ਚ ਫੇਰ ਦੱਸ ਦਾਂਗੇ ਤੁਹਾਨੂੰ ਜੋ ਵੀ ਰਿਕਵਰੀ ਹੋਏਗੀ ਉਹਨਾਂ ਦੀ।
ਸਰ, ਜਿਵੇਂ 31 ਮਈ ਤੋਂ ਬਾਅਦ ਜਿਵੇਂ ਕਿਹਾ ਗਿਆ ਸੀਗਾ ਵੀ ਨਸ਼ਾ ਤਸਕਰਾਂ ਨੂੰ Warning ਦਿੱਤੀ ਗਈ ਸੀਗੀ, ਆਪਦਾ ਕੰਮ ਕਾਰ ਛੱਡ ਦਿਓ, ਪਰ ਜਿਹੜੇ ਹਾਲੇ ਵੀ ਇਹ ਹਟੇ ਨਹੀਂ ਤਾਂ ਉਹਨਾਂ ਨੂੰ ਕੀ ਜਿਹੜਾ ਤੁਸੀਂ
ਦੇਖੋ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ। ਮਤਲਬ 31 ਮਈ ਇੱਕ ਡੈਡਲਾਈਨ ਜ਼ਰੂਰ ਸੀਗੀ, ਪਰ ਉਸ ਤੋਂ ਬਾਅਦ ਵੀ ਅਸੀਂ ਲੱਗੇ ਹੋਏ ਹਾਂ ਇਸ ਕੰਮ 'ਚ ਤੇ ਇਹ ਮੁਕਾ ਕੇ ਹੀ ਅਸੀਂ ਦਮ ਲਵਾਂਗੇ। ਇਸ 'ਚ ਅਸੀਂ ਲੋਕਾਂ ਨੂੰ ਤੁਹਾਡੇ ਚੈਨਲ ਰਾਹੀਂ ਇਹੀ ਆਪਣਾ ਬੇਨਤੀ ਕਰ ਰਹੇ ਹਾਂ ਕਿ ਉਹ ਵੱਧ ਤੋਂ ਵੱਧ ਜਾਣਕਾਰੀ ਸਾਨੂੰ ਦੇਣ, ਜਿਹੜੇ ਹੁਣ ਬਚੇ ਖੁਚੇ ਰਹਿ ਗਏ ਨੇ ਉਹਨਾਂ ਬਾਰੇ ਵੀ ਜਾਣਕਾਰੀ ਦੇਣ, ਜਾਂ ਜਿਹੜੇ ਜੇਲ੍ਹਾਂ 'ਚੋਂ ਵਾਪਸ ਆ ਕੇ ਦੁਬਾਰਾ ਕੰਮ ਕਰਨ ਲੱਗੇ ਨੇ ਉਹਨਾਂ ਬਾਰੇ ਜਾਣਕਾਰੀ ਸਾਨੂੰ ਮਿਲਦੀ ਰਹੇਗੀ ਤੇ ਉਹਨਾਂ 'ਤੇ ਸਮੇਂ-ਸਮੇਂ ਸਿਰ ਕਾਰਵਾਈ ਹੁੰਦੀ ਰਹੇਗੀ ਤੇ ਅਸੀਂ ਇੱਕ ਦਿਨ ਖਤਮ ਕਰਕੇ ਹੀ ਹਟਾਂਗੇ।
ਸਰ, ਤੁਹਾਡੇ ਵੱਲੋਂ ਵਾਰ-ਵਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਸਾਡੇ ਨਾਲ ਜਾਣਕਾਰੀ ਸਾਂਝੀ ਕਰੋ, ਪਰ ਲੋਕ ਫਿਰ ਵੀ ਡਰਦੇ ਬਹੁਤ ਨੇ। ਦੁਬਾਰਾ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਇਹ ਨਹੀਂ ਹੈਗੀ ਗੱਲ। ਪਹਿਲਾਂ ਜ਼ਰੂਰ ਸੀਗਾ ਪੁਲਿਸ ਕੋਲੇ ਹਰੇਕ ਨੂੰ ਡਰ ਲੱਗਦਾ ਆਉਣ ਲੱਗਿਆ, ਪਰ ਹੁਣ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਕਾਫੀ ਇਨਫੋਰਮੇਸ਼ਨ ਆ ਰਹੀ ਹੈ, ਜਿਹੜੇ ਨਸ਼ੇ ਕਰ ਰਹੇ ਨੇ ਉਹਨਾਂ ਬਾਰੇ ਵੀ ਜਾਣਕਾਰੀ ਆਉਂਦੀ ਹੈ, ਜਿਹੜੇ ਵੇਚਦੇ ਨੇ ਉਹਨਾਂ ਬਾਰੇ ਵੀ, ਤੇ ਕਾਰਵਾਈ ਕਰ ਰਹੀ ਹੈ। ਹੁਣ ਅਸੀਂ ਮਾਨਤਾ ਵਾਲੇ ਮਹੱਲੇ 'ਚ ਅਸੀਂ ਕਰ ਰਹੇ ਹਾਂ, ਇੱਥੇ ਵੀ ਕਾਫੀ ਸ਼ਿਕਾਇਤਾਂ ਨੇ, ਉਹਨਾਂ 'ਤੇ ਅਸੀਂ ਕਾਰਵਾਈ ਕਰਾਂਗੇ।